ਦੇਖੋ ਤੇ ਪੈਸੇ ਨਜ਼ਰ ਨਹੀਂ ਆਉਂਦੇ। ਸੋ ਆਹ ਜਿਹੜੀ ਵੀ ਗ੍ਰਾਂਟ ਤੁਹਾਡੇ ਕੋਲ ਆਉਂਦੀ ਆ, ਇਹਨੂੰ ਗੁਰੂ ਘਰ ਦਾ ਪੈਸਾ ਸਮਝ ਕੇ ਉਸ ਸ਼ਰਧਾ ਦੇ ਨਾਲ ਲਾਇਓ। ਬੀਡੀਓ ਸਾਹਿਬ, ਤੁਹਾਨੂੰ ਵੀ ਬੇਨਤੀ ਆ ਵੀ ਆਪਣੇ ਸੈਕਟਰੀਆਂ ਨੂੰ ਵੀ ਹਦਾਇਤ ਦਿਓ। ਸਰਪੰਚ ਸਾਹਿਬ ਨੂੰ ਮੈਂ ਅੱਗੇ ਬੇਨਤੀ ਕਰਤੀ ਆ ਕਿ ਇਹ ਪੈਸੇ ਨੂੰ ਇੱਕ ਲੋਕਾਂ ਦਾ ਵਿਸ਼ਵਾਸ ਸਮਝ ਕੇ ਸਹੀ ਤਰੀਕੇ ਨਾਲ ਲੱਗ ਜਾਏ ਤੇ ਮੈਂ ਸਮਝਦਾ ਵੀ ਬਹੁਤ ਵੱਡੀਆਂ ਅਸੀਸਾਂ ਜਿਹੜੀਆਂ ਨੇ ਲੋਕਾਂ ਦੀਆਂ ਤੁਹਾਨੂੰ ਮਿਲਣਗੀਆਂ। ਸੋ ਆਪਾਂ ਉਹ ਕੰਮ ਕਰਨਾ ਜੋ ਪਿਛਲੀ ਸਰਕਾਰਾਂ ਲੋਕਾਂ ਦੀ ਸੇਵਾ ਦੇ ਵਿੱਚ ਨਹੀਂ ਕਰ ਸਕੀਆਂ। ਸੋ ਵਧੀਆ ਤਰੀਕੇ ਦੇ ਨਾਲ ਇਹ ਕਰੋ। ਜਿੱਥੇ ਜਿੱਥੇ ਮੁਸ਼ਕਲਾਂ ਆਉਂਦੀਆਂ ਨੇ, ਬੀਡੀਓ ਸਾਹਿਬ ਤੁਸੀਂ ਆਪ ਜਾਓ, ਜਿੱਥੇ ਕੋਈ ਇੱਕ ਪ੍ਰੋਬਲਮ, ਕਈ ਵਾਰੀ ਸਰਪੰਚ ਸਾਹਿਬਾਨ ਮੈਨੂੰ ਬਹੁਤ ਦੱਸਦੇ ਨੇ ਵੀ ਜਿਹੜੀ ਕੋਈ ਮਨਰੇਗਾ ਦੀ ਕਨਵਰਸ਼ਨ ਦੀ ਮੁਸ਼ਕਲ ਆਉਂਦੀ ਆ, ਉਹਨੂੰ ਜ਼ਰਾ ਕੋਸ਼ਿਸ਼ ਕਰੋ ਵੀ ਉਹਨੂੰ ਹੱਲ ਕੀਤਾ ਜਾਵੇ, ਤਾਂ ਕਿ ਸਹੀ ਤਰੀਕੇ ਨਾਲ ਜਿਸ ਮਕਸਦ ਲਈ ਉਹ ਪਾਲਿਸੀ ਬਣੀ ਆ ਵੀ ਲੋਕਾਂ ਨੂੰ ਰੋਜ਼ਗਾਰ ਵੀ ਮਿਲ ਜਾਏ, ਡਿਵੈਲਪਮੈਂਟ ਵੀ ਹੋ ਜਾਏ, ਉਹ ਕੰਮ ਸਾਰਾ ਠੀਕ ਹੋ ਜਾਵੇ ਤੇ ਉਹਦੇ ਨਾਲ ਇੱਕ ਚੰਗਾ ਸੁਨੇਹਾ ਜਿਹੜਾ ਉਹ ਜਾਊਗਾ। ਸੋ
ਹਾਂਜੀ, ਅੱਜ ਜੀ ਹਲਕਾ ਗੁਰਦਾਸਪੁਰ ਦੇ ਕਰੀਬ 45 ਪਿੰਡ ਆ, ਉਹਨਾਂ ਨੂੰ ਜਿਹੜਾ ਵਾ 1 ਕਰੋੜ 20 ਲੱਖ ਦੇ ਕਰੀਬ ਤੇ ਨਾਲ ਹੀ ਵਾਟਰ ਸਪਲਾਈ ਡਿਪਾਰਟਮੈਂਟ ਆ, ਉਹਨਾਂ ਦੇ 1 ਕਰੋੜ 25 ਲੱਖ ਦੇ ਕਰੀਬ, 2 ਕਰੋੜ 45 ਲੱਖ ਦੇ ਕਰੀਬ। ਇਹ ਫੰਡ ਜਿਹੜੇ ਜੀ 15ਵਾਂ ਵਿੱਤ ਕਮਿਸ਼ਨ ਵਾ, ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਹਿੱਸਾ 10% ਆ, ਉਹਦੇ ਵਿੱਚੋਂ ਤਜਵੀਜ਼ ਬਣਾ ਕੇ ਭੇਜੀ ਸੀ ਅਸੀਂ ਤੇ ਉਹਦੇ ਵਿੱਚੋਂ ਫੰਡਸ ਜਿਹੜੇ ਜਾਰੀ ਹੋਏ ਸੀ ਤੇ ਉਹਦੇ ਤਹਿਤ ਜਿਹੜਾ ਵਾ ਅੱਜ ਜਾਰੀ ਕੀਤੇ 45 ਪਿੰਡ ਜੀ, 45 ਪੰਚਾਇਤਾਂ ਨੂੰ।
ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਵਾਸਤੇ ਮੈਂ ਸਮਝਦਾ ਵੀ ਇੱਕ ਫੇਰ ਖੁਸ਼ੀ ਦਾ ਸਮਾਂ ਵਾ। ਅੱਜ ਮੇਰੇ ਨਾਲ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਔਰ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਲੋਕਾਂ ਦੇ ਨਾਲ ਵਾਅਦਾ ਸੀ ਕਿ ਆਪਾਂ ਲੋਕਾਂ ਦਾ ਸਰਬ ਪੱਖੀ ਵਿਕਾਸ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ, ਉਸ ਵਾਅਦੇ ਨੂੰ ਪੂਰੇ ਕਰਦੇ ਹੋਏ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ 43 ਪਿੰਡ ਇੱਕ ਤੇ 11 ਪਿੰਡ ਦੂਸਰੇ, ਉਹਨਾਂ ਨੂੰ ਤਕਰੀਬਨ 2.25 ਕਰੋੜ ਰੁਪਈਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ, ਜਿਹਦੇ ਵਿੱਚ 43 ਪਿੰਡਾਂ ਨੂੰ ਪਿੰਡ ਦੀ ਗਲੀਆਂ ਨਾਲੀਆਂ ਲਈ, ਪਾਣੀ ਦੇ ਨਿਕਾਸ ਲਈ, ਧਰਮਸ਼ਾਲਾ ਰਿਪੇਅਰ ਲਈ, ਸ਼ਮਸ਼ਾਨ ਘਾਟ ਰਿਪੇਅਰ ਲਈ ਤੇ ਹੋਰ ਜਿਹੜੇ ਲੋੜੀਂਦੇ ਕੰਮ ਨੇ ਉਹਨਾਂ ਵਾਸਤੇ ਪੈਸੇ ਦਿੱਤੇ ਗਏ ਨੇ। ਤੇ 11 ਪਿੰਡਾਂ ਨੂੰ ਪੀਣ ਵਾਲਾ ਸਾਫ਼ ਪਾਣੀ ਜਿਹੜਾ ਦੇਣ ਵਾਸਤੇ ਤਕਰੀਬਨ 1 ਕਰੋੜ ਤੇ 25 ਲੱਖ ਰੁਪਈਆ ਜੀ ਉਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਦਿੱਤਾ। ਔਰ ਇਹਦੀ ਖੂਬਸੂਰਤੀ ਇਹ ਆ ਕਿ ਉਹ ਪਿੰਡ ਜਿੱਥੇ ਟੈਂਕੀਆਂ ਨਹੀਂ ਹੈਗੀਆਂ, ਲੋਕੀ ਆਪਣੇ ਘਰਾਂ ਦੇ ਵਿੱਚ 70-70 ਫੁੱਟ ਤੋਂ ਬੋਰ ਕਰਕੇ ਪਾਣੀ ਪੀ ਰਹੇ ਨੇ, ਉਹਨਾਂ ਦੀ ਚੰਗੀ ਸਿਹਤ ਵਾਸਤੇ ਉਹ ਤਾਂ ਕਿ ਉਹ ਜਿਹੜਾ ਪਾਣੀ ਆ 400 ਫੁੱਟ ਤੋਂ ਆ ਸਕੇ, ਉਹਨਾਂ ਪਿੰਡਾਂ ਦੇ ਵਿੱਚ ਬੋਰ ਕਰਾ ਕੇ, ਕੋਠਾ ਪਾ ਕੇ ਲੋਕਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਊਗੀ, ਤਾਂ ਕਿ ਲੋਕ ਜਿਹੜੇ ਨੇ ਸਾਫ਼ ਸੁਥਰਾ ਪਾਣੀ ਪੀ ਸਕਣ। ਔਰ ਉਹਦੇ ਵਿੱਚ ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟਾ ਜਿਹਾ ਪਿੰਡ ਆ, ਮਿਹਨਤਕਸ਼ਾਂ ਦਾ ਪਿੰਡ ਆ ਭੱਠਾ ਕਾਲੋਨੀ, ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ, ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਉੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ, 33 ਲੱਖ 50 ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ, ਕੋਠਾ ਪਊਗਾ ਔਰ ਸਾਰਿਆਂ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ। ਇਸ ਤਰ੍ਹਾਂ ਭੱਟੀਆਂ ਪਿੰਡ ਆ ਗੋਤ ਪੋਖਰ ਦੇ ਨਾਲ, ਉੱਥੇ ਵੀ ਮਿਹਨਤਕਸ਼ ਲੋਕ ਨੇ ਤੇ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉੱਥੇ ਵੀ ਤਕਰੀਬਨ 25 ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ। ਸੋ ਆਹ ਸਤੰਬਰ ਦੇ ਵਿੱਚ ਚੋਣਾਂ ਹੋਈਆਂ ਸੀ ਪੰਚਾਇਤ ਦੀਆਂ। ਪਹਿਲੀ ਕਿਸ਼ਤ ਅਸੀਂ 47 ਪਿੰਡਾਂ ਨੂੰ ਤਕਰੀਬਨ ਉਹਨਾਂ ਦੇ ਵੀ 2 ਕਰੋੜ ਰੁਪਈਆ ਦਿੱਤਾ ਸੀਗਾ ਤੇ 47 ਤੋਂ ਬਾਅਦ ਅੱਜ 43 ਪਿੰਡ ਤੇ 11 ਪਿੰਡ ਹੋਰ 2.25 ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾ ਰਿਹਾ। ਉਹਦਾ ਕਾਰਨ ਇਹ ਆ ਕਿ ਆਮ ਆਦਮੀ ਪਾਰਟੀ ਦੀ, ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ ਵੱਧ ਤੋਂ ਵੱਧ ਸੁੱਖ ਦੇਣਾ, ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦਾ ਜੀਵਨ ਸਤਰ ਜਿਹੜਾ ਉੱਪਰ ਚੁੱਕਣਾ। ਔਰ ਉਹਦੇ ਤਹਿਤ ਅੱਜ ਫੇਰ ਆਹ ਵੱਡੀ ਰਕਮ ਜਿਹੜੀ ਆ 2.25 ਕਰੋੜ ਰੁਪਏ ਦੀ ਵੰਡੀ ਗਈ ਆ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਯਾਰ ਸਤੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾਂ ਹੋਈਆਂ ਤੇ ਆਹ ਜੂਨ ਮਹੀਨਾ ਜੇ, 6 ਮਹੀਨੇ, 9 ਮਹੀਨਿਆਂ ਦੇ ਵਿੱਚ ਤਕਰੀਬਨ 5.25 ਕਰੋੜ ਰੁਪਈਆ ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਗਿਆ ਵਾ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤਨਦੇਹੀ ਦੇ ਨਾਲ ਠੀਕ ਢੰਗ ਨਾਲ ਲਾਇਆ ਜਾਵੇ, ਕੰਮ ਦੇ ਵਿੱਚ ਉਹਦਾ ਕੰਮ ਮਿਆਰੀ ਕੰਮ ਹੋਵੇ ਔਰ ਇਸ ਰਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ। ਔਰ ਮੈਂ ਬੇਨਤੀ ਕਰੂੰਗਾ ਬੀਡੀਓ ਸਾਹਿਬ ਨੂੰ ਵੀ, ਤਾਂ ਕਿ ਉਹਨਾਂ ਦੇ ਸੈਕਟਰੀ ਸਾਹਿਬਾਨ ਨੂੰ ਵੀ, ਵੀ ਆਪ ਮੌਕੇ ਤੇ ਜਾਣ, ਕੰਮ ਦੀ ਕੁਆਲਿਟੀ ਨੂੰ ਦੇਖਣ, ਤਾਂ ਕਿ ਲੋਕਾਂ ਨੂੰ ਇਹ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ। ਸਾਰੇ ਕੰਮ 11 ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ 2 ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ, ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਲੈ ਸਕਣ।